ਪੰਜਾਬ ਵਿੱਚ ਇਨ੍ਹੀਂ ਦਿਨੀਂ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਵੱਡੇ ਪੱਧਰ ਉੱਤੇ ਭਖਿਆ ਹੋਇਆ ਹੈ। ਅੱਜ ਉਹਨਾਂ ਨੂੰ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਰਿਮਾਂਡ ਦੀ ਗੱਲ ਸਾਹਮਣੇ ਆਈ ਹੈ। ਸਾਰਾ ਇਹ ਮਾਮਲਾ ਕੀ ਹੈ, ਸਰਕਾਰ ਵੱਲੋਂ ਕੀ ਦਾਅਵੇ ਕੀਤੇ ਜਾ ਰਹੇ ਹੈ, ਕੋਰਟ ਕਚਹਿਰੀ ਦੇ ਵਿੱਚ ਕਿਸ ਤਰ੍ਹਾਂ ਦਾ ਉਪਜ ਕੇ ਮਾਮਲਾ ਸਾਹਮਣੇ ਆ ਰਿਹਾ ਹੈ, ਇਸ ਸਾਰੇ ਮਾਮਲੇ ਸੰਬੰਧੀ ਤਕਨੀਕੀ ਲਿਹਾਜ਼ ਤੋਂ ਜਿਹੜੀ ਜਾਣਕਾਰੀ ਲੈਂਦੇ ਹਾਂ, ਉਸ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਕਿਵੇਂ ਦੇਖਦੇ ਆ, ਕਿਉਂਕਿ ਤੁਸੀਂ ਖੁਦ ਮੋਹਾਲੀ ਅਦਾਲਤ ਨੂੰ ਇਹ ਜਿਹੜਾ ਕੇਸ ਹੈ ਹੈਂਡਲ ਕਰ ਰਹੇ ਹੋ, ਕਵਰ ਕਰ ਰਹੇ ਹੋ, ਅੱਜ ਵੀ ਤੁਸੀਂ ਉੱਥੋਂ ਹੀ ਹੁਣ ਪਹੁੰਚ ਰਹੇ ਹੋ, ਵਾਪਸ ਆ ਰਹੇ ਹੋ। ਕਿਵੇਂ ਅੱਜ ਦਾ ਤੁਸੀਂ ਦੇਖਿਆ ਇਹ ਇਸ ਪ੍ਰੋਗਰਾਮ ਦੇ ਵਿੱਚ, ਅਦਾਲਤ ਦੇ ਵਿੱਚ ਸਾਰਾ ਮਾਮਲਾ ਕਿਵੇਂ ਤੁਹਾਨੂੰ ਸਾਹਮਣੇ ਆਇਆ ਹੈ? ਕਿਉਂਕਿ ਦੋ ਤਰ੍ਹਾਂ ਦੇ ਦਾਅਵੇ ਆ ਰਹੇ ਹੈ ਜੇ ਆਪਾਂ ਓਪਨ ਤੌਰ ਤੇ ਦੇਖੀਏ, ਇੱਕ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸਾਹਮਣੇ ਆ ਰਿਹਾ, ਦੂਜਾ ਡਰੱਗ ਮਨੀ ਦਾ ਮਾਮਲਾ। ਇੱਕ ਪਾਸੇ ਤਾਂ ਜਿਹੜਾ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਇਹ ਕੜੀ ਜੋੜੀ ਜਾ ਰਹੀ ਹੈ ਤੇ ਦੂਜੇ ਬੰਨੇ ਕੁਝ ਹੋਰ ਤਰ੍ਹਾਂ ਵੱਖਰੇ ਪੱਖ ਵੀ ਦੱਸ ਰਹੀਆਂ ਨੇ। ਅਸਲ ਦੇ ਵਿੱਚ ਕਿਵੇਂ ਤੁਸੀਂ ਦੇਖਿਆ ਸਾਰਾ ਮਾਮਲਾ?
ਅਹ ਭਿੰਡਰ ਸਾਹਿਬ, ਪਹਿਲਾਂ ਤਾਂ ਇਹ ਹੈ ਕਿ ਅੱਜ ਜਿਹੜੀ ਮੋਹਾਲੀ ਦੀ ਅਦਾਲਤ ਸੀ ਉਹ ਪੁਲਿਸ ਛਾਉਣੀ ਚ ਦਿੱਤੀ ਗਈ ਸੀ।
ਜੀ।
ਮੋਹਾਲੀ, ਰੋਪੜ ਤੇ ਫਤਿਹਗੜ੍ਹ ਸਾਹਿਬ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਫੋਰਸ ਉੱਥੇ ਤੈਨਾਤ ਸੀ, ਜਿਹਦੀ ਅਗਵਾਈ ਡੀਆਈਜੀ ਰੂਪਨਗਰ ਰੇਂਜ ਜਿਹੜੇ ਹਰਚਰਨ ਸਿੰਘ ਭੁੱਲਰ, ਐਸਐਸਪੀ ਰੂਪਨਗਰ ਤੇ ਐਸਐਸਪੀ ਮੋਹਾਲੀ ਕਰ ਰਹੇ ਸਨ।
ਜੀ ਜੀ ਜੀ।
ਤੇ ਲੋਕ ਬਹੁਤ ਖੱਜਲ ਖੁਆਰ ਹੋਏ। ਸਵੇਰ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਲਗਭਗ ਸਾਰਾ ਚੱਲਦਾ ਰਿਹਾ ਤੇ ਕਿਸੇ ਨੂੰ ਵੀ ਅਦਾਲਤੀ ਕੰਪਲੈਕਸ ਜਾਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ, ਦੇ ਅੰਦਰ, ਕਿਉਂਕਿ ਸਾਰੇ ਜ਼ਿਲ੍ਹੇ ਦੇ ਦਫ਼ਤਰ ਉੱਥੇ ਨੇ ਤੇ ਅਦਾਲਤਾਂ ਉੱਥੇ ਨੇ, ਲੋਕਾਂ ਨੇ ਆਪਣੇ ਰੋਜ਼ਮਰਰਾ ਦੇ ਕੰਮਾਂ ਲਈ ਸੇਵਾ ਕੇਂਦਰ ਉੱਥੇ ਨੇ ਜਾਣਾ ਸੀ, ਪਰ ਕਿਸੇ ਨੂੰ ਵੀ ਪੁਲਿਸ ਨੇ ਅੰਦਰ ਨਹੀਂ ਜਾਣ ਦਿੱਤਾ।
ਜੀ। ਹੂੰ ਜੀ
ਇੱਥੋਂ ਤੱਕ ਕਿ ਜਿਹੜੇ ਉੱਥੇ ਵਕਾਲਤ ਕਰਨ ਵਾਲੇ ਵਕੀਲ ਨੇ ਜਾਂ ਜਿਹੜੇ ਉੱਥੇ ਨੌਕਰੀ ਕਰਨ ਵਾਲਾ ਅਮਲਾ ਹੈ, ਉਹਨਾਂ ਨੂੰ ਵੀ ਬਹੁਤ ਸਖਤ ਸੁਰੱਖਿਆ ਪ੍ਰਬੰਧਾਂ ਤਹਿਤ ਉਹਨਾਂ ਦੇ I D card ਵੇਖ ਕੇ ਅੰਦਰ ਜਾਣ ਦਿੱਤਾ ਗਿਆ।
ਹੂੰ
ਆਮ ਲੋਕਾਂ ਲਈ ਜਿਹੜੇ ਸਮੁੱਚਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅੱਜ ਤਕਰੀਬਨ ਤਿੰਨ ਵਜੇ ਤੱਕ ਬੰਦ ਰਿਹਾ। ਇੱਥੋਂ ਤੱਕ ਕਿ ਆਲੇ ਦੁਆਲੇ ਵਾਲੀਆਂ ਜਿਹੜੀਆਂ ਸੜਕਾਂ ਸੀ ਉਹਨਾਂ ਸਾਰੀਆਂ ਤੇ ਵੀ ਦੂਰ ਦੂਰ ਤੱਕ ਬੈਰੀਕੇਡਿੰਗ ਲਾ ਕੇ ਆਵਾਜਾਈ ਰੋਕੀ ਹੋਈ ਸੀ।
ਇਨਕਲੂਡ ਮੀਡੀਆ ਵੀ ਮਤਲਬ ਬੈਨ,
ਮੀਡੀਆ ਨੂੰ ਵੀ ਅਦਾਲਤ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ ਜੀ। ਅਦਾਲਤ ਦੇ ਅੰਦਰ ਕੀ, ਅਦਾਲਤ ਦੀ ਚਾਰ ਦੀਵਾਰੀ ਦੇ ਅੰਦਰ ਵੀ ਨਹੀਂ ਜਾਣ ਦਿੱਤਾ ਗਿਆ।
ਜੀ
ਬਾਹਰ ਗੇਟ ਦੇ ਬਾਹਰ ਸਾਰੇ ਪਾਸੇ ਤੇ ਤਿੰਨ ਗੇਟ ਨੇ ਤੇ ਤਿੰਨੇ ਥਾਵਾਂ ਤੇ ਮੀਡੀਆ ਨੂੰ ਜਿਹੜਾ ਬਾਹਰ ਰੱਖਿਆ ਗਿਆ।
ਹੂੰ
ਤੇ ਜਿਹੜਾ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਕੱਲ ਅੰਮ੍ਰਿਤਸਰ ਤੋਂ ਸਵੇਰੇ ਗਿਆਰਾਂ ਵਜੇ ਗ੍ਰਿਫਤਾਰ ਕੀਤਾ ਸੀ ਵਿਜੀਲੈਂਸ ਦੀ ਟੀਮ ਨੇ, ਜਿਨ੍ਹਾਂ ਖਿਲਾਫ ਮੋਹਾਲੀ ਵਿਖੇ ਤਾਜ਼ਾ ਪਰਚਾ ਦਰਜ ਕੀਤਾ ਹੈ, ਉਹਨਾਂ ਨੂੰ ਪਿਛਲੇ ਦਰਵਾਜ਼ਿਓਂ, ਦੋ ਦੋ ਦਰਵਾਜ਼ੇ ਨੇ ਮੇਨ ਜਿਹੜੇ ਅਦਾਲਤ ਦੇ ਭਿੰਡਰ ਸਾਹਿਬ, ਦੋਵੇਂ ਪਾਸੋਂ ਇੱਕੋ ਵੇਲੇ ਇੱਕੋ ਤਰ੍ਹਾਂ ਦੀਆਂ ਗੱਡੀਆਂ ਆਈਆਂ ਭੁਲੇਖਾ ਪਾਉਣ ਲਈ, ਪਰ ਪਿਛਲੇ ਦਰਵਾਜ਼ੇ ਤੋਂ ਆਈ, ਜਿਹਦੇ ਜਿਹੜੇ ਸੀਸੇ ਸੀ ਉਹ ਕਾਲੇ ਸੀ ਗੱਡੀਆਂ ਦੇ ਤੇ ਕੱਪੜੇ ਲਾਏ ਹੋਏ ਸੀ ਬਕਾਇਦਾ, ਢਕੇ ਹੋਏ ਸੀ ਉਹਨਾਂ ਦੇ ਸੀਸੇ, ਅੰਦਰ ਕੁਝ ਨਹੀਂ ਨਜ਼ਰ ਆ ਰਿਹਾ ਸੀ।
ਜੀ, ਓਕੇ, ਓਕੇ,
ਪਿਛਲੇ ਦਰਵਾਜ਼ੇ ਰਾਹੀਂ ਉਹਨਾਂ ਨੂੰ ਜਿਹੜਾ ਅਦਾਲਤ 'ਚ ਪੇਸ਼ ਕੀਤਾ ਗਿਆ।
ਹੂੰ
ਲਗਭਗ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਪੇਸ਼ ਕੀਤਾ ਗਿਆ ਤੇ ਦੋ ਤੋਂ ਲੈ ਕੇ
ਅਦਾਲਤੀ ਕੰਪਲੈਕਸ ਦੇ ਪਿਛਲੇ ਪਾਸੇ, ਪਿਛਲੇ ਦਰਵਾਜ਼ੇ ਤੋਂ।
ਦੋ ਦਰਵਾਜ਼ੇ ਨੇ ਜੀ, ਇੱਕ ਜਨਤਾ ਲਈ ਹੈ, ਇੱਕ ਜਿਹੜਾ ਜੱਜਾਂ ਵਾਲਾ ਜਿਹੜਾ ਦਰਵਾਜ਼ਾ ਹੈ, ਜਿਹੜਾ ਜੱਜਾਂ ਵਾਲੇ ਜਿਹੜੇ ਦਰਵਾਜ਼ੇ ਰਾਹੀਂ ਹੈ ਉਹਨਾਂ ਰਾਹੀਂ ਉਹਨਾਂ ਨੂੰ ਵੀ ਆਈ ਪੀ ਜਿਹੜਾ ਗੇਟ ਹੈ ਉਹਨਾਂ ਰਾਹੀਂ ਅੰਦਰ ਲਿਆਂਦਾ ਗਿਆ ਤੇ ਝਕਾਨੀ ਮੀਡੀਆ ਨੂੰ ਵੀ ਤੇ ਜਿਹੜੇ ਹੋਰ ਸੀ ਉਹਨਾਂ ਨੂੰ ਵੀ ਦਿੱਤੀ ਗਈ।
ਓਕੇ ਓਕੇ ਠੀਕ। ਹੂੰ ਹੂੰ ਜੀ। ਜੀ ਜੀ ਜੀ।
ਢਾਈ ਘੰਟੇ ਦੇ ਕਰੀਬ ਬਹਿਸ ਹੋਈ ਭਿੰਡਰ ਸਾਹਿਬ, ਤੇ ਬਹਿਸ ਤੋਂ ਬਾਅਦ ਦੋਵੇਂ ਧਿਰਾਂ ਦੇ ਵਕੀਲਾਂ ਨੇ ਬਾਹਰ ਆ ਕੇ ਪੱਤਰਕਾਰਾਂ ਨੂੰ ਜਿਹੜੀ ਜਾਣਕਾਰੀ ਦਿੱਤੀ।
ਹੂੰ ਜੀ। ਜੀ।
ਜਿਹੜੇ ਸਰਕਾਰੀ ਧਿਰ ਦੇ, ਜਿਵੇਂ ਕਹਿ ਲਵਾਂ ਕਿ ਵਿਜੀਲੈਂਸ ਪੱਖ ਤੋਂ ਵਕੀਲ ਆਏ ਸੀ, ਉਹਨਾਂ 'ਚ ਜਿਹੜੇ ਵਕੀਲ ਸੀ ਉਹ ਦੋਵੇਂ ਪ੍ਰਾਈਵੇਟ ਹਾਇਰ ਕੀਤੇ ਹੋਏ ਸੀ ਵਿਜੀਲੈਂਸ ਨੇ, ਜਿਨ੍ਹਾਂ 'ਚ ਪ੍ਰੀਤਇੰਦਰ ਸਿੰਘ ਮਾਨ ਸੀ ਐਡਵੋਕੇਟ ਤੇ ਦੂਜੇ ਸੀ ਫੈਰੀ ਸੋਫਤ।
ਹੂੰ ਜੀ। ਹੂੰ ਜੀ।
ਫੈਰੀ ਸੋਫਤ ਨੇ ਮੀਡੀਆ ਨਾਲ ਗੱਲਬਾਤ ਕੀਤੀ। ਇੱਕ ਤਾਂ ਉਹਨਾਂ ਨੇ ਗੱਲ ਸਪਸ਼ਟ ਕੀਤੀ ਪੱਤਰਕਾਰਾਂ ਦੇ ਜਵਾਬਾਂ ਵਿੱਚ ਭਿੰਡਰ ਸਾਹਿਬ ਕਿ ਜਿਹੜਾ ਕੇਸ ਹੈ ਇਹ ਐਨ ਡੀ ਪੀ ਐਸ ਨਾਲ ਸੰਬੰਧਿਤ ਨਹੀਂ ਹੈ।
ਓਕੇ ਓਕੇ।
ਉਹਨਾਂ ਨੇ ਕਿਹਾ ਕਿ ਜਿਹੜਾ ਕੇਸ ਹੈ ਇਹ ਸਰੋਤਾਂ ਤੋਂ ਵੱਧ ਜਾਇਦਾਦ ਜਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਜਿਹੜਾ ਕੇਸ ਹੈ, ਜਿਹੜੀਆਂ ਇਹਨਾਂ ਦੀਆਂ ਕੰਪਨੀਆਂ ਨੇ,
ਹੂੰ ਹੂੰ
ਮਜੀਠੀਆ ਸਾਹਿਬ ਦੀਆਂ ਜਿਹੜੀਆਂ ਕੰਪਨੀਆਂ ਨੇ, ਬਿਕਰਮ ਸਿੰਘ ਮਜੀਠੀਆ ਦੀਆਂ, ਉਹਨਾਂ ਵਿੱਚ ਲੈਣ ਦੇਣ ਹੋਇਆ ਹੋਇਆ ਸਾਈਪ੍ਰੈਸ ਦੀਆਂ ਹੋਰ ਜਿਹੜੀਆਂ ਕੰਪਨੀਆਂ ਨੇ ਉਹਨਾਂ ਨਾਲ, ਤੇ ਅਜਿਹੀ ਰਾਸ਼ੀ ਉਹਨਾਂ ਨੇ ਸਾਰਾ ਜੋੜ ਤੋੜ ਲਾ ਕੇ ਉਹਨਾਂ ਨੇ ਅਲੱਗ-ਅਲੱਗ ਐਂਗਲਾਂ ਤੋਂ ਦੱਸੀ ਕਿ ਇਹ ਪੰਜ ਸੌ ਚਾਲੀ ਕਰੋੜ ਰੁਪਈਏ ਦੀ ਜਿਹੜੀ ਹੈਗੀ ਹੈ ਇਹ ਆਮਦਨ ਤੋਂ ਵੱਧ ਜਾਇਦਾਦ ਹੈ ਜਿਹਦਾ ਕੋਈ ਰਿਕਾਰਡ ਨਹੀਂ ਹੈ।
ਹੂੰ ਹੂੰ ਹੂੰ। ਇਹ ਜਾਣਕਾਰੀ ਕਿਹਨੂੰ ਕਿਹਨਾਂ ਨੇ ਦਿੱਤੀ, ਕਿਹਨਾਂ ਵੱਲੋਂ?
ਇਹ ਜਾਂ ਇਹ ਜਾਣਕਾਰੀ ਦਿੱਤੀ ਜਿਹੜੇ ਵਿਜੀਲੈਂਸ ਦੇ ਵਕੀਲ ਸੀ, ਜਿਨ੍ਹਾਂ ਜਿਨ੍ਹਾਂ ਨੇ ਬਹਿਸ ਕੀਤੀ ਬਿਕਰਮ ਸਿੰਘ ਮਜੀਠੀਆ ਦੇ ਕੇਸ 'ਚ ਅਦਾਲਤ 'ਚ, ਫੈਰੀ ਸੋਫਤ, ਤੇ ਉਹਨਾਂ ਦੇ ਨਾਲ ਸੀ ਪ੍ਰੀਤਿੰਦਰ ਸਿੰਘ ਮਾਨ।
ਓਕੇ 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 ਜੀ। ਹੂੰ ਜੀ ਜੀ
ਇਹਨਾਂ ਦੋਵਾਂ ਵਕੀਲਾਂ ਨੇ ਉੱਥੇ ਇਹ ਜਿਹੜੀ ਜਾਣਕਾਰੀ ਸਾਂਝੀ ਕੀਤੀ ਮੀਡੀਆ ਨੂੰ, ਤੇ ਉਹਨਾਂ ਨੇ ਕਿਹਾ ਕਿ ਅਸੀਂ ਬਾਰਾਂ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਮੰਗਿਆ ਸੀ ਮਾਨਯੋਗ ਜੱਜ ਸਾਹਿਬ ਕੋਲੋਂ, ਤੇ ਸਾਨੂੰ ਸੱਤ ਦਿਨਾਂ ਦਾ ਜਿਹੜਾ ਹੈਗਾ ਵਿਜੀਲੈਂਸ ਪੁਲਿਸ ਰਿਮਾਂਡ ਮਿਲਿਆ, ਤੇ ਦੋ ਜੁਲਾਈ ਨੂੰ ਦੁਬਾਰਾ ਫੇਰ ਉਹਨਾਂ ਨੂੰ ਮੋਹਾਲੀ ਦੀ ਅਦਾਲਤ 'ਚ ਪੇਸ਼ ਕੀਤਾ ਜਾਏਗਾ।
ਜੀ ਜੀ ਜੀ। ਹੂੰ ਜੀ। ਹੂੰ
ਵਿਜੀਲੈਂਸ ਉਹਨਾਂ ਨੂੰ ਆਪਣੇ ਨਾਲ ਲੈ ਗਈ, ਹੋ ਸਕਦਾ ਹੈ ਉਹਨਾਂ ਨੂੰ ਜਿਹੜਾ ਦੁਬਾਰਾ ਫੇਰ ਉੱਥੇ ਹੀ ਲੈ ਕੇ ਗਈ ਹੋਵੇ, ਜਿਹੜਾ ਉਹਨਾਂ ਦਾ ਵਿਜੀਲੈਂਸ ਭਵਨ ਹੈ ਮੋਹਾਲੀ ਦੇ ਫੇਜ਼ ਅੱਠ ਵਿਖੇ।
ਹੂੰ ਹੂੰ
ਤੇ ਇਸੇ ਤਰ੍ਹਾਂ ਦੂਜੇ ਦੂਜੇ ਪਾਸੇ ਫਿਰ ਜਿਹੜੇ ਵਕੀਲ ਨੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦੀ ਟੀਮ ਹੈ ਜੀ ਬਚਾਅ ਪੱਖ ਵੱਲੋਂ, ਜਿਹਦੇ ਚ ਖਾਸ ਕਰਕੇ ਜਿਹੜੇ ਅਕਾਲੀ ਦਲ ਦੇ ਬੁਲਾਰੇ ਵੀ ਨੇ ਤੇ ਵਕੀਲ ਵੀ ਨੇ, ਅਰਸ਼ਦੀਪ ਸਿੰਘ ਕਲੇਰ, ਇੱਕ ਐਡਵੋਕੇਟ ਚੀਮਾ ਸੀ ਤੇ ਇੱਕ ਐਡਵੋਕੇਟ ਹਰਨੀਤ ਸਿੰਘ ਧਨੋਆ ਸੀ।
ਬਚਾਅ ਪੱਖ ਵੱਲੋਂ ਜੀ। ਜੀ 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 ਜੀ।
ਇਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਹਿਲਾਂ ਤਾਂ ਇੱਕ ਇਹ ਗੱਲ ਸਾਬਤ ਹੋ ਗਈ ਕਿ ਕੱਲ੍ਹ ਦੀ ਸਾਰੀ ਸਰਕਾਰ, ਮੰਤਰੀ ਰੌਲਾ ਪਾ ਰਹੇ ਨੇ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵੀ ਦਿੱਲੀ ਤੋਂ ਲੈ ਕੇ ਪੰਜਾਬ ਦੇ ਮੰਤਰੀ, ਪੰਜਾਬ ਦੇ ਜਿਹੜੇ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ, ਉਹ ਕਹਿ ਰਹੇ ਨੇ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਹੈ ਤੇ ਵੱਡੀ ਮੱਛੀ ਫੜੀ ਗਈ ਹੈ, ਵੀ ਉਹ ਕਹਿ ਰਹੇ ਨੇ।
ਹੂੰ ਜੀ। ਹੂੰ ਜੀ।
ਪਰ ਉਹ ਇਹ ਕਹਿ ਰਹੇ, ਉਹਨਾਂ ਨੇ ਵਕੀਲਾਂ ਨੇ ਕਿਹਾ ਮਜੀਠੀਆ ਦੀਆਂ ਨੇ, ਪਰ ਕਿ ਅਦਾਲਤ ਵਿੱਚ ਜੋ ਕਿਹਾ ਗਿਆ ਹੈ ਬਚਾਓ ਪੱਖ ਵੱਲੋਂ ਤੇ ਵਿਜੀਲੈਂਸ ਵੱਲੋਂ, ਉੱਥੇ ਕਿਹਾ ਗਿਆ ਕਿ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ ਤੇ ਪੈਸੇ ਦਾ ਮਾਮਲਾ ਹੈ, ਵੱਧ ਆਮਦਨ ਤੋਂ ਵੱਧ ਪੈਸੇ ਦਾ ਮਾਮਲਾ ਹੈ।
ਹੂੰ ਓਕੇ
ਵੀ ਇੱਕ ਤਾਂ ਇਹ ਝੂਠ ਹੈ, ਇਹ ਬੋਗਸ ਪਰਚਾ ਹੈ, ਜਿਹੜੇ ਮਜੀਠੀਆ ਦੇ ਵਕੀਲਾਂ ਦਾ ਕਹਿਣਾ ਸੀ ਕਿ ਬੋਗਸ ਪਰਚਾ ਹੈ ਤੇ ਬਿਲਕੁਲ ਝੂਠ ਬੋਲ ਰਹੀ ਹੈ ਸਰਕਾਰ।
ਹੂੰ ਓਕੇ ਹੂੰ ਹੂੰ
ਤੇ ਉਹਨਾਂ ਵਕੀਲਾਂ ਨੇ ਇੱਕ ਵਾਰ ਫੇਰ ਕਿਹਾ ਇਹ ਗੱਲ ਕਿ ਜਿਹੜੀ ਮਜੀਠੀਆ ਨੂੰ ਸਿਰਫ ਬਖਲਾਹਟ ਵਿੱਚ ਆ ਕੇ ਉਹ ਪੰਜਾਬ ਲਈ ਬੋਲਦਾ ਹੈ, ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਮੰਤਰੀਆਂ ਦੀ
ਹੂੰ ਹੂੰ ਜੀ
ਹਰ ਹਰ ਤਰ੍ਹਾਂ ਹਰ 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 ਤਰ੍ਹਾਂ ਦੀਆਂ ਜਿਹੜੀ
ਜੀ
ਹਰ ਤਰ੍ਹਾਂ ਦੀ ਜਿਹੜੀ ਗੱਲ ਕਰਦਾ ਹੈ ਜਿਹੜਾ ਉਹ, ਤੇ ਇਸ ਕਰਕੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੇ ਕਿ ਉਹਨਾਂ ਨੇ ਕਿਹਾ ਵੀ
ਜੀ
ਵੀ ਵੀ ਜਿਹੜਾ ਇਹ ਮਾਮਲਾ ਹੈ ਬਿਲਕੁਲ ਬੋਗਸ ਹੈ, ਬਖਲਾਹਟ ਵਿੱਚ ਆ ਕੇ ਕੀਤਾ ਗਿਆ ਕਤਲ ਹੈ ਤੇ ਝੂਠਾ ਮਾਮਲਾ ਹੈ ਇਹ।
ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹਦੇ ਜਿਹੜੇ ਹੋਰ ਸਾਰੇ ਕਾਨੂੰਨੀ ਪੱਖਾਂ ਤੋਂ ਵਿਚਾਰ ਕਰ ਰਹੇ ਹਾਂ ਇਸ ਮਾਮਲੇ ਨੂੰ, ਉਹਨਾਂ ਦੀ ਜਿਹੜੀ ਬੇਲ ਹੈ ਉਹ ਉਹਨੂੰ ਅਸੀਂ ਫਾਈਲ ਕਰਾਂਗੇ ਬਹੁਤ ਜਲਦੀ, ਉਹਨਾਂ ਨੇ ਕੀ ਗੱਲ ਕਹੀ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਮਜੀਠੀਆ ਨੇ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ।
ਹੂੰ ਹੂੰ ਹੂੰ
ਤੇ ਇਸ ਵੇਲੇ ਅੱਜ ਜਿਹੜੇ ਆਪਣਾ ਪਿੰਡਰ ਸਾਹਿਬ, ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਅਕਾਲੀ ਦਲ ਦੇ ਦੋ ਤਿੰਨ ਸੌ ਵਰਕਰ ਜਿਹੜੇ ਮਾਝੇ ਵਾਲੇ ਪਾਸੇ ਤੋਂ ਆਏ ਸੀ
ਜੀ ਓਕੇ।
ਤੇ ਉਹਨਾਂ ਨੂੰ ਨਾਲ ਦੀ ਨਾਲ ਜਿਉਂ-ਜਿਉਂ ਅਕਾਲੀ ਦਲ ਦੇ ਵਰਕਰ ਉੱਥੇ ਆਉਂਦੇ ਸੀ, ਕੋਈ ਨਾਅਰੇਬਾਜ਼ੀ ਵੀ ਕਰਦੇ ਸੀ ਸਰਕਾਰ ਤੇ ਪੁਲਿਸ ਦੇ ਖਿਲਾਫ, ਤੇ ਨਾਲ ਦੀ ਨਾਲ ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਦੂਜੇ ਕਿਤੇ ਹੋਰ ਥਾਣੇ 'ਚ ਲਿਜਾਇਆ ਜਾਂਦਾ ਸੀ। ਇੱਥੋਂ ਤੱਕ ਕਿ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵੀ ਬੱਸ 'ਚ ਬਿਠਾ ਕੇ ਲੈ ਕੇ ਦੂਰ ਕਿਤੇ ਛੱਡਿਆ ਗਿਆ। ਇਵੇਂ ਜਿਹੜੇ ਮੋਹਾਲੀ ਦੇ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਪਰਵਿੰਦਰ ਸਿੰਘ ਸੋਹਾਣਾ ਤੇ ਯੂਥ ਅਕਾਲੀ ਦਲ ਦੇ ਜਿਹੜੇ ਕੌਮੀ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਨੂੰ ਵੀ ਸਵੇਰ ਵੇਲੇ ਉਹਨਾਂ ਨੇ ਆ ਕੇ ਧਰਨਾ ਸ਼ੁਰੂ ਕਰਤਿਆ ਸੀ, ਨਾਅਰੇਬਾਜ਼ੀ ਸ਼ੁਰੂ ਕਰਤੀ ਸੀ।
ਹੂੰ
ਨਾਲ ਦੀ ਨਾਲ ਬੱਸਾਂ 'ਚ ਬਿਠਾ ਕੇ ਉਹਨਾਂ ਨੂੰ ਸਾਰਾ ਦਿਨ ਜੀਰਕਪੁਰ ਦੇ ਥਾਣੇ 'ਚ ਰੱਖਿਆ ਤੇ ਜਦੋਂ ਅਹ ਸਾਰੀ ਕਾਰਵਾਈ ਮੁਕੰਮਲ ਹੋਈ ਉਸ ਤੋਂ ਬਾਅਦ ਉਹਨਾਂ ਨੂੰ ਛੱਡਿਆ ਗਿਆ।
ਯਾਨੀ ਜਾਣੀ ਕਿ ਇਹ ਸਾਰੇ ਆਗੂ ਤੇ ਮਝੈਲ ਅਕਾਲੀ ਜਿਹੜੇ ਸਾਰੇ ਬਾਅਦ ਛੱਡ
ਤੇ ਬਿਲਕੁਲ ਇਹ ਸਾਰੇ ਇੱਥੇ ਆਏ ਸੀ ਤੇ ਦੋ ਢਾਈ ਸੌ ਦੇ ਕਰੀਬ ਜਿਹੜੇ ਵਰਕਰ ਲਗਭਗ ਉੱਥੇ ਭਾਵੇਂ ਦਸ ਦੀ ਗਿਣਤੀ 'ਚ ਕਿਤੇ ਆਉਂਦੇ ਸੀ, ਕਿਤੇ ਵੀਹ 'ਚ ਆ ਕੇ ਨਾਰੇ ਨੂਰੇਬਾਜ਼ੀ ਕਰਦੇ ਰਹੇ ਤੇ ਪੁਲਿਸ ਉਹਨਾਂ ਨੂੰ ਨਾਲ ਦੀ ਨਾਲ ਜਿਹੜੀ ਰਾਉਂਡ ਅਪ ਕਰਦੀ ਰਹੀ।
ਜੀ ਜੀ
ਸਾਰਾ ਜਿਹੜਾ ਜ਼ਿਲ੍ਹਾ ਕੰਪਲੈਕਸ ਹੈ ਉਹ ਪੁਲਿਸ ਛਾਉਣੀ 'ਚ ਤਬਦੀਲ ਕੀਤਾ ਹੋਇਆ ਸੀ।
ਹੂੰ ਹੂੰ
ਸੋ ਹੁਣ ਅਗਲੀ ਜਿਹੜੀ ਹੈਗੀ ਹੈ ਪੇਸ਼ੀ ਦੋ ਜੁਲਾਈ ਨੂੰ ਹੋਣੀ ਹੈ, ਦੇਖਣਾ ਬਣੇਗਾ ਕਿ ਉਹ ਕੀ ਹੋਏਗਾ ਉਹਦੇ 'ਚ।
ਹੂੰ ਚਿੱਲਾ ਸਾਹਿਬ, ਆਪਾਂ ਇੱਕ ਗੱਲ ਇਹ ਸਾਫ਼ ਹੋ ਰਹੀ ਹੈ ਕਿ ਵਿਜੀਲੈਂਸ ਦੇ ਵਕੀਲ ਜਿਹੜੀ ਗੱਲ ਦੱਸਦੇ ਆ ਕਿ ਇਹ ਆਮਦਨ ਤੋਂ ਵੱਧ ਜਾਇਦਾਦ ਜਿਹੜਾ ਮਾਮਲਾ, ਸਰੋਤਾਂ ਤੋਂ ਵੱਧ ਆਮਦਨ ਤੇ
ਬਿਲਕੁਲ, ਪਰ ਇੱਕ ਨਾਲ ਦੀ ਨਾਲ ਉਹ ਇਹ ਗੱਲ ਜ਼ਰੂਰ ਦੱਸਦੇ ਨੇ ਕਿ ਆਮਦਨ ਕਿੱਥੋਂ ਆਈ, ਕਿਵੇਂ ਆਈ, ਵੀ ਇਹ ਜਾਂਚ ਦਾ ਵਿਸ਼ਾ ਹੈ।
ਹੂੰ ਅੱਛਾ ਓਕੇ।
ਪਰ ਉਹਨਾਂ ਨੇ ਸਿੱਧੇ ਤੌਰ ਤੇ ਇਹ ਜ਼ਰੂਰ ਕਿਹਾ ਜਿਹੜਾ ਕੇਸ ਹੈ ਇਹ ਐਨ ਡੀ ਪੀ ਐਸ ਨਾਲ ਸੰਬੰਧਿਤ ਨਹੀਂ ਹੈ, ਇਹ ਕੇਸ ਜਿਹੜਾ ਹੈਗਾ ਇਹ ਆਮਦਨ ਤੋਂ ਵੱਧ ਜਾਇਦਾਦ ਨਾਲ ਸੰਬੰਧਿਤ ਹੈ।
ਹੂੰ ਹੁਣ ਇਹ ਆਮਦਨ ਕਿਵੇਂ ਬਣੀ ਹੈ, ਇਹ ਕੜੀ ਕਿਤੇ ਨਾ ਕਿਤੇ ਜੇ ਜੁੜਦੀ ਹੈ ਉਹ ਗੱਲ ਵੱਖਰੀ ਹੈ, ਕਿਉਂਕਿ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ।
ਬਿਲਕੁਲ ਜੀ,
ਕਈ ਗੱਲਾਂ ਤਾਂ ਜਾਂਚ ਤੋਂ ਬਾਅਦ ਇਹ ਸਾਰਾ ਕੁਝ ਸਾਹਮਣੇ ਆਉਂਦਾ ਹੈ।
ਜੀ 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 ਜੀ
ਬਿਲਕੁਲ। ਖੈਰ, ਸਾਡੇ ਨਾਲ ਦਰਸ਼ਕਾਂ ਸੁਨੇਹਾ ਨੂੰ ਦੱਸ ਦਈਏ ਕਿ ਜੁੜੇ ਰਹੇ ਸਨ ਜਿਨ੍ਹਾਂ ਨੇ ਇਹ ਸਾਰਾ ਅੱਜ ਦਾ ਪ੍ਰੋਗਰਾਮ ਕਵਰ ਵੀ ਕੀਤਾ ਉੱਥੇ ਮੋਹਾਲੀ ਅਦਾਲਤ ਦੇ ਵਿੱਚ, ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟੂ ਸਾਹਿਬ।
E mission Punjabi.